ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਾਈ ਤਾਜੀ ਸੂਈ ਆ ਤੇ ਦੋ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਆਓ ਕਰ ਲੈਂਦੇ ਬਾਪੂ ਨਾਲ ਗੱਲਬਾਤ। ਆਜੋ ਬਾਪੂ ਜੀ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ, ਵਧੀਆ। ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ, ਨੇੜੇ ਵਾਲਾ ਭਦੌੜ, ਇੱਧਰ ਭਾਈ ਰੂਪਾ ਜੰਗੀਆਣਾ, ਇਹ ਪਿੰਡਾਂ ਦੇ ਵਿਚਾਲੇ ਜੀ।
ਤਹਿਸੀਲ ਨੇੜੇ ਪਿੰਡ ਮੋਬਾਈਲ ਨੰਬਰ ਬੋਲ।
9855533607।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ, ਦੰਦਾਂ ਦੀ ਖੀਰੀ ਹੈ।
ਦੰਦਾਂ ਚੋਂ ਖੀਰੀ।
ਦੰਦ ਆਪਾਂ ਦਿਖਾ ਵੀ ਦਿੰਨੇ ਆ।
ਠੀਕ ਆ, ਦੰਦੋਂ ਬਾਈ ਬਿਲਕੁਲ ਖੀਰੀ ਆ, ਦੰਦ ਕੋਈ ਚੱਕਰ ਨਹੀਂ, ਦਿਖਾ ਨੇ।
ਹਾਂ ਲਓ ਜੀ।
ਪਹਿਲਾ ਸੂਆ।
ਹਾਂ ਜੀ ਹਾਂ।
ਲੈ ਨੇੜੇ ਤੋਂ ਚੈੱਕ ਕਰ ਲਓ। ਫੇਸ ਫੂਸ ਬੜਾ ਚੰਗਾ ਬਾਈ, ਬਰੀਡ ਇੱਕ ਨੰਬਰ ਆ। ਬੱਚਾ ਕੀ ਦੇਤਾ?
ਦੇ ਬੱਚਾ ਦਿੱਤਾ, ਹਜੇ ਸੂ ਕੇ ਹਟੀ ਹੈ।
ਬੱਚਾ ਦੇਤਾ, ਠੀਕ ਆ ਬਾਈ,
ਹਜੇ ਬੱਚੇ ਹੀ ਮਨ ਥਾਂ ਤੂੰ ਧੋਤਾ ਹੈ।
ਠੀਕ ਆ।
ਮਿੰਟ 5-6 ਹੋਏ ਨੇ।
ਮਿੰਟ 5 ਹੀ ਹੋਇਆ, ਜੇਰ ਹਜੇ ਪਊਗੀ ਬਈ। ਤੇ ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ ਹਨਾ ਬਾਪੂ?
ਆ ਪਹਿਲਣ ਬੱਚੀ ਹੈ, ਖੀਰੀ ਹੈ ਦੰਦਾਂ ਦੀ, ਬਾਹਲੀ ਚੰਗੀ ਠੰਡੀ ਠੁੰਡੀ ਜਮਾ, ਕਿਸੇ ਪਾਸੋਂ ਵੀ ਲੈ ਉਹ ਧਾਰ ਮਾਰੀ ਨਹੀਂ, ਮਾਰ ਕੇ ਦਿਖਾ ਦਿੰਦੇ ਲੈ।
ਥਣ ਹੀ ਬੜਾ ਕਮਾਲ ਦਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਪੂਰੀ ਵਿੱਚ ਥਣ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਬੜੀ ਚੰਗੀ ਆ ਨਾ, ਨਾਲੇ ਠੰਡੀ ਦੇਖ।
ਹਾਂ ਧਾਰ ਮਾਰੀ ਨਹੀਂ ਹਜੇ ਦੀ, ਪਹਿਲੀ ਵਾਰ ਮਾਰ ਲੱਗੇ।
ਲੈ ਬਾਈ ਚਵਾਈ ਚੈੱਕ ਕਰੋ, ਇੱਕ ਨੰਬਰ ਚੋਣ ਆ, ਮੋਟਾ ਮੋਟਾ ਚੋਣ ਆ।
ਹਜੇ ਤੇਰੇ ਕੋਲ ਦੀ ਬੋਲਾ ਕੱਢਿਆ ਜਿੰਨਾ ਕੱਢਾ ਧਾਰਾਂ ਮਾਰੀਆਂ, ਠੰਡੀ ਠੁੰਡੀ ਤਾਂ ਬਾਹਲੀ ਹੈ
ਸਹੀ ਗੱਲ ਆ ਬਾਈ, ਚਵਾਈ ਇੱਕ ਨੰਬਰ, ਠੰਡੀ ਸੀਲ ਫੁੱਲ। ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਬਾਈ। 20 ਤਾਂ ਮੈਂ ਤਾਂ ਬਾਹਰ ਤੱਕਦਾ ਹੈ। ਪਹਿਲਾਂ ਬੱਚੀ ਹੈ 20 ਵੀ ਦੇ ਦੇ ਫੇਰ ਵੀ ਬਹੁਤ ਚੰਗੀ ਨਹੀਂ।
ਸਫਾਈ ਚ ਬਾਹਲਾ ਲੇਵਾ ਹਨਾ।
ਹਾਂ ਬੱਚੀ ਘਰੇ ਰੱਖਣ ਵਾਲੀ ਹੈ ਜੀ, ਜੇ ਕਿਸੇ ਨੇ ਸ਼ੌਂਕ ਨਾਲ ਰੱਖਣੀ ਹੈ।
ਹਾਂ ਸਹੀ ਗੱਲ ਆ।
ਨਵਾਂ ਹਾਣਾ, ਦੰਦਾਂ ਦੀ ਹਜੇ ਖੀਰੀ ਹੈ।
ਸਹੀ ਗੱਲ ਆ। ਬੱਚੀ ਵੀ ਆ ਜੇ ਤਾਂ ਉਮਰ ਕੁਛ ਵੀ ਨਹੀਂ, ਬੱਚਿਆਂ ਵਾਲੀ ਉਮਰ ਆ ਬਾਈ।
ਜਿਵੇਂ ਕੱਦ ਕੁੱਦ ਦੇਖ ਬੱਚੀ ਦਾ, ਜਿਵੇਂ ਖੀਰੀ ਹੈ।
ਤੇ ਸੂਈ ਸਵਾਈ ਬੱਚਾ, ਚਲੋ ਬੱਚਾ ਦੇ ਤਾਂ ਅਡਰ ਕਮਾਲ ਆ, ਬਹੁਤ ਸੋਹਣਾ ਅਡਰ, ਫੀਡਿੰਗ ਬੜੀ ਕਮਾਲ ਦੀ ਆ। ਬਾਕੀ ਚਵਾਈ ਇੱਕ ਨੰਬਰ ਆ, ਠੰਡੀ ਸੀਲ ਆ, ਜਿਵੇਂ ਪਲੂਣ ਆ ਨਾ, ਕੋਈ ਨਿਆਣਾ ਨਹੀਂ ਪਾਇਆ ਬਾਈ ਨੇ, ਮੌਜ ਨਾਲ ਧਾਰਾਂ ਮਾਰਤੀਆਂ, ਕੋਈ ਚੱਕਰ ਹੀ ਨਹੀਂ। ਫੇਸ ਦੀ ਬਿਊਟੀ, ਬੋਦੀ ਬਾਦੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ। ਕਿਆ ਬਾਤ ਆ।
ਬਾਈ ਚੰਗੀ ਬੱਚੀ ਹੈ, ਜਮੀ ਨਹੀਂ ਔਲ ਕਰੀ ਨਹੀਂ।
ਤੋਰਾ ਵੀ ਇੱਕ ਨੰਬਰ ਆ ਕਿ ਨਹੀਂ?
ਹਾਂ
ਕੀ ਮੁੱਲ ਆ ਬਾਪੂ ਜਾਇਜ਼ ਜਿਹਾ?
ਬਾਈ ਮੁੱਲ 1.5 ਹੈ ਇਹਦਾ, ਮਾਨ ਤਾਨ ਹੋਊਗਾ ਲਾਜ਼ਮੀ, ਪਰ ਬੱਚੀ ਜਿਹਨੇ ਕਰੇ ਮੁੱਲ ਨਾ ਮੈਂ ਵੇਖੇ, ਬੱਚੀ ਨਹੀਂ ਦੇਖੇ।
ਮਾਨਤਾਨ ਹੋ ਜੂ? ਠੀਕ ਆ, ਸਹੀ ਗੱਲ ਆ ਬਾਈ। 1,05,000 ਰੁਪਇਆ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਲੇਵਾ ਦੇਖੋ, ਲੇਵਾ ਕਮਾਲ ਦਾ, ਦੰਦੋਂ ਵੀ ਖੀਰੀ ਆ ਕਰਮ ਵਾਲੀ ਦਾ। ਅਡਰ ਦੇਖੋ, ਬਹੁਤ ਸੋਹਣਾ ਅਡਰ, ਫੀਡਿੰਗ ਵਾਲਾ ਲੇਵਾ, ਸੂਈ ਸਵਾਈ।
ਦੰਦਾਂ ਦੀ ਖੀਰੀ ਹੈ। ਬਾਕੀ ਪਾਸੇ ਤੋਂ ਦੋਨਾਂ ਸਾਈਡਾਂ ਤੋਂ ਦਿਖਾ ਦੇ ਥਣ ਥੋੜੇ ਦੇ, ਐ ਨੀ ਵੀ ਉਧਰ ਵੀ ਦਿਖਾ ਦੇ ਡਾਕਟਰ, ਐ ਨੀ ਵੀ ਇੱਕ ਪਾਸੇ ਚੱਡਾ ਮੂਹਰ ਨੂੰ ਵੀ ਉਨਾ ਹੀ ਹੈ।
ਲੇਵਾ ਲੂਵਾ ਬੜਾ ਚੰਗਾ ਕਰਮ ਵਾਲੀ ਦਾ। ਸਹੀ ਆ।
ਲੈ
ਲੈ ਇਧਰੋਂ ਲੇਵਾ ਚੈੱਕ ਕਰ ਲਓ, ਥਣ ਥੂਣੀ ਬੜਾ ਚੰਗਾ ਲੱਗਿਆ ਹਨਾ।
ਬੜਾ ਚੰਗਾ ਐ ਨੀ ਜੀ, ਮੁੱਠੀ ਵਾਲਾ ਥਣ ਪੂਰਾ ਚੰਗਾ।
ਸਹੀ ਗੱਲ ਆ, ਉੱਤੋਂ ਵੀ ਪੱਧਰ ਆ ਯਾਰ, ਕੋਈ ਐ ਨੀ, ਪਲੀ ਵੀ ਚੰਗੀ ਆ।
ਹਾਂ ਇੱਧਰ ਦੇਖ ਲਓ, ਦੂਜੇ ਪਾਸੇ ਵੀ ਦਿਖਾ ਦੇ।
ਕਿਆ ਬਾਤ। ਹੂੰ ਹੂੰ ਇੱਕ ਨੰਬਰ ਵਹਿੜ ਆ, ਸੂਈ ਸਵਾਈ ਆ ਬਈ, ਕਿਆ ਬਾਤ ਆ। ਇਧਰੋਂ ਲੇਵਾ ਦੁਬਾਰੇ ਚੈੱਕ ਕਰਵਾਉਂਦੇ ਆ, ਲੈ ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮਾਂ ਵਾਲੀ। ਅੱਗੇ ਬਾਪੂ 2 ਨੰਬਰ, ਕਿਹੜਾ ਸੂਆ ਜੀ?
ਇਹ ਜਰਸੀ, ਇਹ ਵੀ ਜਰਸੀ ਜੀ ਹੈ ਜੀ।
ਠੀਕ ਆ।
ਜਰਸੀ ਜੀ ਹੈ ਇਹ।
ਠੀਕ ਆ।
ਆ ਵੀ ਜਰਸੀ ਹੈ, ਪੰਜਾਬ ਵਾਲੀਆਂ ਹੀ ਹੈ ਮੰਨੇ।
ਇਹ ਕਿਹੜਾ ਸੂਆ ਗਈ?
ਇਹ ਪਹਿਲਾ ਹੀ ਜੀ।
ਪਹਿਲਾ ਸੂਆ।
ਹਾਂ।
ਦਿਨ ਕਿੰਨੇ ਕੁ ਲਊ?
ਇਹ ਮੇਰੇ ਹਿਸਾਬ ਚ ਵੀ ਦੋ ਤਿੰਨ ਕੁ ਦਿਨ ਹੀ ਲਊ ਬਸ, ਇਹ ਵੀ।
ਦੋ ਤਿੰਨ।
ਤਿਆਰ ਹੀ ਹੈ।
ਠੀਕ ਆ।
ਹਾਂ।
ਖੋਲ ਦੇ ਮਾੜੀ, ਤੋਰ ਦਈਏ ਫਿਰ।
ਤੇ ਠੰਡੀ ਠੁੰਡੀ ਫੁੱਲ ਹੈ ਜੀ।
ਕੱਚੀ ਆ ਬਾਈ ਥੋੜੀ ਜੀ, ਬਸ ਦਿਨ ਵੀ ਦੋ ਚਾਰ ਮਸਾਂ ਹੀ ਲਊਗੀ। ਲੈ, ਆਰਡਰ ਦੇ ਕਮਾਲ ਦਾ ਨਾ, ਬਹੁਤ ਸੋਹਣਾ ਆਰਡਰ ਬਾਈ।
ਲੈ।
ਤੇ ਕੱਲਾ ਕੱਲਾ ਥਣ, ਪੂਰੀ ਵਿੱਚੀ ਦੇ ਥਣ, ਲੇਵਾ ਦੇਖੋ, ਪੀੜੀ ਦੇ ਪਾਵੇ ਵਰਗੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਗੁਲਾਬੀ ਥਣ ਲੱਗਿਆ। ਬਰੀਡ ਇੱਕ ਨੰਬਰ ਆ। ਇਹ ਬਰੀਡ ਬਹੁਤ ਘੱਟ ਮਿਲਦੀ ਆ ਤੇ ਮੰਗ ਇਹਦੀ ਇੰਨੀ ਕਾ ਵੀ ਮੰਨ ਕੇ ਚੱਲ ਬਈ ਮਿਲਦੀ ਹੀ ਨਹੀਂ, ਕਿ ਨਹੀਂ ਬਾਪੂ?
ਬਾਈ ਇਹੋ ਜਿਹਾ ਥਣ ਜਿਵੇਂ ਥਾਣਾ ਵੱਛੀ ਦਾ।
ਮੱਝ ਨਾਲ ਦਾ ਦੁੱਧ ਦੇ ਦੇਣਾ, ਫੈਂਟ ਫੁੱਲ ਆਊ, ਗਰਮੀ
ਜੇ ਮੱਝ ਤੇ 2 ਲੱਖ ਨੂੰ ਮੱਝ ਮਿਲਦੀ ਨਹੀਂ।
ਸਹੀ ਗੱਲ ਆ।
ਇਹਦੇ ਨਾਲ ਦੀ।
ਸਹੀ ਗੱਲ ਆ। ਬਿਊਟੀ ਚੈੱਕ ਕਰ, ਬੋਦੀ ਬਾਦੀ ਪੂਰੀ ਚੰਗੀ ਆ।
ਬੱਚੀ ਦੇਖ। ਪਹਿਲਣ ਬੱਚੀ ਹੈ, ਜਿਆਦੇ ਚੰਗਾ ਥਣ ਲੱਗਿਆ ਵਾ।
ਸਨੱਖ ਪੁਣਾ ਫੁੱਲ ਆ ਵੈੜ ਦੇ ਵਿੱਚ, ਕਿ ਨਹੀਂ?
ਜਿਆਦੇ ਚੰਗਾ ਜੀ।
ਸਹੀ ਗੱਲ ਆ। ਕੀ ਮੁੱਲ ਆ ਫਿਰ ਜਾਇਜ਼ ਜਾਂ ਕੱਚੀ ਕੱਚੀ ਦਾ?
ਇਹਦਾ ਮੁੱਲ ਹੈਗਾ ਬਾਈ, ਆਪਾਂ ਬਸ ਲੈਣ ਦੇਣ ਜੀ ਦੱਸਦੇ ਆ, 75,000।
ਠੀਕ ਆ।
ਹਾਂਜੀ।
ਮਾਨਤਾਨ ਹੋ ਜੂ?
ਹੋ ਜੂਗਾ ਜੀ।
75,000 ਰੁਪਿਆ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ। ਵੈੜ ਚੰਗੀ ਆ, ਬਰੀਕੀ ਚ ਬਾਹਲੀ ਆ, ਜਰਸੀ ਬਰੀਡ ਆ, ਫੇਸ ਫੂਸ ਦੇਖੋ, ਬਿਊਟੀ ਇੱਕ ਨੰਬਰ ਆ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ।
ਬਾਈ ਚਾਰ ਦਿਖਾ ਦੀ। ਕਿਸੇ ਪਾਸਿਓਂ ਕਮੀ ਨਹੀਂ ਹੋਊ ਇਹਦੇ ਚ।
ਸਹੀ ਆ ਬਾਈ।
ਨਾ ਆਪਾਂ ਜਾਨਵਰ ਹੁਣ ਮਾੜਾ ਲੱਗੇ, ਪੰਜ ਦੋ ਰਹਿ ਗਏ, ਲੈਣੇ ਚੰਗੇ।
ਲੈ, ਥਣ ਹੀ ਬੜਾ ਚੰਗਾ ਲੱਗਿਆ ਹਨਾ।
ਹਾਂ ਲੈ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਇਹਦੇ ਇੱਕ ਦੋ ਦਿਨ ਲੈਣੇ ਆ। ਜੇ ਤਿਆਰ ਹੋ ਗਈ ਫੇਰ।
ਸਾਫ ਇਹ ਵੀ ਬਹੁਤ ਆ ਲੇਵੇ ਦੀ ਹਨਾ।
ਬਾਹਲੀ ਸਾਫ ਹੈ ਜੀ।
ਬਾਹਲੀ ਸਾਫ ਆ ਲੇਵੇ ਦੀ।
ਹਾਂਜੀ ਹਾਂ।
ਦੁੱਧ ਵਾਲਾ ਪੀਸ ਆ ਬਾਈ। ਲੈ, ਲੇਵਾ ਚੈੱਕ ਕਰੋ ਕਮਾਲ ਦਾ, ਹਲੇ ਕੱਚੀ ਆ, ਬਸ ਅੰਦਾਜ਼ਾ ਉਸ ਹਿਸਾਬ ਨਾਲ।
ਆਪਾਂ ਵੀ ਇਹਦੀ ਪਵਾ ਦੇ, ਆ ਵੀ ਪਵਾਉਣੀ।
ਤੇ ਇਹ ਵੀ ਕੱਚੀ ਆ ਫਿਰ?
ਹਾਂ, ਇਹ ਕੱਚੀ ਹੈ ਜੀ।
ਇਹ ਕਿੰਨੇ ਦਿਨ?
ਪਾਈ ਦਿੰਨੇ ਆ ਜੀ ਇਹਦੀ।
ਕਿੰਨੇ ਦਿਨ ਲਊ ਇਹ?
ਇਹ ਲੈ ਜੂ ਹਫਤਾ ਜੀ।
ਹਫਤਾ ਲੈ ਜੂ।
ਪਾਈ ਦਿੰਨੇ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਕੱਢੂ 20 ਦੇ ਨੇੜੇ ਤੇੜੇ ਤਾਂ, ਇਹ ਵੀ ਕੱਦ ਇਹ ਤਾਂ ਲਾਉਣਾ ਹੈ, ਕੱਚੀ ਹੈ। ਇੱਧਰ ਦਿਖਾ ਦੇ, ਠੰਡੀ ਠੁੰਡੀ।
ਕੱਚੀ ਆ, ਲੇਵਾ ਕਮਾਲ ਦਾ, ਹੱਥ ਜਿਵੇਂ ਮਰਜ਼ੀ ਫਿਰੀ ਚੱਲ, ਠੰਡੀ ਫੁੱਲ, ਥਣ ਹੀ ਬੜਾ ਚੰਗਾ ਲੱਗਿਆ ਨਾ।
ਹਾਂ, ਲੈ।
ਪੂਰੀ ਵਿੱਚੀ ਥਣ ਲੈ, ਕਿਆ ਬਾਤ ਆ, ਨਾੜਾਂ ਨੂੜਾਂ ਹੀ ਬਹੁਤ ਚੰਗੀਆਂ ਯਾਰ।
ਇਹਦੇ ਪਿੱਛੇ ਦਿਖਾ ਦੇ।
ਲੇਵਾ ਇੱਕ ਨੰਬਰ, ਨਾੜਾਂ ਨੂੜਾਂ ਫੁੱਲ ਚੰਗੀਆਂ।
ਲੈ।
ਪਿਛਾਂਹ ਤੋਂ ਲੇਵਾ ਚੈੱਕ ਕਰ ਲਓ।
ਲੈ।
ਕਿਆ ਬਾਤ ਆ ਬਈ। ਲੈ, ਬਰੀਡ ਇੱਕ ਨੰਬਰ ਹੈ ਹਨਾ।
ਹਾਂ।
ਖੋਲ ਦੇ ਬਾਪੂ, ਤੋਰ ਦੇ। ਫੇਸ ਦੀ ਬਿਊਟੀ ਕਮਾਲ, ਬਰੀਡ ਇੱਕ ਨੰਬਰ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆਊਗੀ। ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਬਸ ਉਸ ਹਿਸਾਬ ਨਾਲ ਲਾਇਓ। ਫੇਸ ਦੇਖੋ, ਫੇਸ ਬੜਾ ਪਿਆਰਾ ਕਿ ਨਹੀਂ? ਬਿਊਟੀ ਇੱਕ ਨੰਬਰ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ। ਬਾਕੀ ਤੋਰਾ ਚੈੱਕ ਕਰੋ, ਲੈ ਕਰਮਾਂ ਦਾ। ਕਿਆ ਬਾਤ ਆ ਬਈ।
ਬਸ ਕੱਲੀ ਕੱਚੀ ਕੱਚੀ ਹੋਈ ਆ ਕਿ ਨਹੀਂ?
ਬਸ ਦਿਨ ਲੈਂਦੇ ਆ ਜੀ। ਕੱਦ ਕੁੱਦ ਵੀ ਵਧੀਆ, ਪ੍ਰਿੰਟ ਵਧੀਆ, ਕੋਈ ਕੱਦ ਨਹੀਂ ਛੋਟਾ।
ਸਹੀ ਆ।
ਇੱਕ ਨੰਬਰ ਚ ਹੀ ਹੈ ਮੈਨੂੰ। ਸਹੀ ਬੱਸੀ ਹੈ।
ਸਹੀ ਆ।
ਦੂਜਾ ਸੂਆ ਹੈ, ਮੁੱਲ ਇਹਦਾ 75 ਹੈ ਜੀ ਇਹਦਾ ਵੀ।
ਇਹਦਾ ਵੀ ਮੁੱਲ 75 ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ, ਮੰਨ ਇਹਨਾਂ ਦਾ ਇੱਕੋ ਜਿਹਾ ਮੁੱਲ ਹੈ। ਹਾਂ ਜੀ ਹਾਂ।
ਮੁੱਲ ਜਾਇਜ਼ ਆ, ਬੈੜ ਚੰਗੀ ਆ।
ਹਾਂ ਜੀ ਹਾਂ।
ਨਗ ਸੀ ਬਾਪੂ ਕੋਲੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।